ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੁਝਾਰ ਸਿੰਘ ਅੱਜ ਪਹੁੰਚਾ ਹਾਂ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ। ਅੱਜ ਦੇ ਦਿਨ ਬਾਬਾ ਫ਼ਤਿਹ ਸਿੰਘ ਜੀ ਦਾ ਜਨਮ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ 12 ਦਸੰਬਰ 1698 ਨੂੰ ਇਸ ਦਿਨ ਬਾਬਾ ਫ਼ਤਿਹ ਸਿੰਘ ਜੀ ਦਾ ਜਨਮ ਹੋਇਆ, ਮਾਤਾ ਜੀਤੋ ਦੀ ਕੁੱਖੋਂ ਹੋਇਆ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾ ਰਿਹਾ, ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ, ਜਿੱਥੇ ਤੇ ਇੱਥੇ ਇਸ ਸਥਾਨ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚ ਕੇ ਨਤਮਸਤਕ ਹੋ ਰਹੀ ਆ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਪਹੁੰਚੇ ਅੱਜ ਫਤਿਹਗੜ੍ਹ ਸਾਹਿਬ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ। ਇਹ ਮੇਨ ਦੁਆਰ ਗੇਟ ਆ ਜੀ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਲਾਈਟਾਂ ਦੇ ਨਾਲ ਤੇ ਸੰਗਤਾਂ ਵੀ ਬਹੁਤ ਦੂਰੋਂ ਦੂਰੋਂ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਇਸ ਸਥਾਨ ਤੇ। ਤੇ ਇਹ ਹੈਗਾ ਜੀ ਮੇਨ ਗੇਟ ਦੁਆਰ। ਡੈਕੋਰੇਸ਼ਨ ਦੇਖੋ ਜੀ ਅਜਾਇਬ ਘਰ ਦੀ ਕਿੰਨੀ ਸੋਹਣੀ ਕੀਤੀ ਗਈ ਹੈ ਸ਼ੀਸ਼ਿਆਂ ਦੇ ਨਾਲ। ਸ਼ੀਸ਼ਿਆਂ ਦੇ ਨਾਲ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਛੱਤ ਦੇ ਉੱਪਰ ਦੇਖ ਸਕਦੇ ਹੋ ਕਿੰਨੀ ਸੋਹਣੀ ਕਲਾਕਾਰੀ। ਤੇ ਆਹ ਦੇਖੋ ਜੀ, ਕਿੰਨੇ ਸੋਹਣੇ ਫੁੱਲ ਬਣਾਏ ਹੋਏ ਨੇ। ਬਹੁਤ ਸੋਹਣੀ ਕਲਾ ਕੀਤੀ ਗਈ ਆ, ਚਿੱਤਰਕਾਰੀ। ਇਹ ਅਜਾਇਬ ਘਰ ਆ। ਹਾਂਜੀ, ਬਹੁਤ ਸੋਹਣਾ ਬਣਾਇਆ ਹੋਇਆ। ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਕਮੇਟੀ ਸ੍ਰੀ ਅੰਮ੍ਰਿਤਸਰ, ਸ੍ਰੀ ਅੰਮ੍ਰਿਤਸਰ ਦਾ ਧਾਰਮਿਕ ਲਿਟਰੇਚਰ ਇੱਥੋਂ ਪ੍ਰਾਪਤ ਕਰੋ ਜੀ। ਤੇ ਇਸ ਤਰਫ ਹੈਗੀ ਲਾਇਬ੍ਰੇਰੀ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ। ਅਜਾਇਬ ਘਰ ਹੈ ਜੀ ਇਹ। ਤੇ ਤੁਸੀਂ ਵੇਖ ਸਕਦੇ ਹੋ ਸੰਗਤਾਂ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਇਸ ਸਥਾਨ ਤੇ, ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ। ਤੇ ਇਸ ਜਗ੍ਹਾ ਤੇ ਦੇਖ ਸਕਦੇ ਤੁਸੀਂ ਪਟਾਕੇਬਾਜ਼ੀ ਵੀ ਕੀਤੀ ਜਾ ਰਹੀ ਆ। ਆਹ ਦੇਖੋ ਜੀ, ਬਾਬਾ ਫ਼ਤਿਹ ਸਿੰਘ ਜੀ ਦੀ ਉਹਨਾਂ ਦੀ ਯਾਦ ਦੀ ਖੁਸ਼ੀ ਵਿੱਚ ਅੱਜ ਬਾਬਾ ਫ਼ਤਿਹ ਸਿੰਘ ਦੇ ਜਨਮ ਦਿਹਾੜੇ ਤੇ ਇਸ ਜਗ੍ਹਾ ਤੇ ਨਾ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ ਕਿਸ ਤਰ੍ਹਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਤੇ ਡੈਕੋਰੇਟ ਬਹੁਤ ਵਧੀਆ ਕੀਤਾ ਗਿਆ ਗੁਰਦੁਆਰਾ ਸਾਹਿਬ ਨੂੰ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਲਾਈਟਾਂ ਦੇ ਨਾਲ, ਤੁਸੀਂ ਵੇਖ ਸਕਦੇ ਹੋ। ਲਾਈਟਾਂ ਦੇ ਨਾਲ ਬਹੁਤ ਸੋਹਣੀ ਡੈਕੋਰੇਟ ਕੀਤੀ ਗਈ ਆ ਡੈਕੋਰੇਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ।
ਤੇ ਇਸ ਤਰਫ ਦੇਖ ਸਕਦੇ ਹੋ ਮੇਨ ਦੁਆਰ ਆ ਇਹ, ਜਿਸ ਜਗ੍ਹਾ ਤੇ ਆਪਾਂ ਐਂਟਰੀ ਲਿੱਤੀ ਆ, ਇਸ ਜਗ੍ਹਾ ਤੇ ਐਂਟਰੀ ਕੀਤੀ ਗਈ ਹੈ। ਇਹ ਮੇਨ ਦੁਆਰ ਆ, ਦੇਖ ਸਕਦੇ ਤੁਸੀਂ। ਆਪਾਂ ਜ਼ੂਮ ਕਰਕੇ ਦਿਖਾ ਰਹੇ ਹਾਂ, ਕਾਫੀ ਵੱਡਾ ਇਸ ਜਗ੍ਹਾ ਤੇ ਘੰਟਾ ਲੱਗਿਆ ਹੋਇਆ, ਜਿਹੜਾ ਕਿ ਕਾਫੀ ਦੂਰ ਤੋਂ ਦਿਖ ਜਾਂਦਾ ਏ। ਕਰੋ ਜੀ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ। ਤੁਹਾਨੂੰ ਦਰਸ਼ਨ ਕਰਵਾ ਰਿਹਾ ਇਸ ਸਮੇਂ ਮੈਂ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ, ਜਿਸ ਜਗ੍ਹਾ ਤੇ ਨਾ ਸੰਗਤ ਦੂਰੋਂ ਦੂਰੋਂ ਪਹੁੰਚ ਕੇ ਨਤਮਸਤਕ ਹੋ ਰਹੀ ਹੈ। ਹਾਂਜੀ, ਕਾਫੀ ਵੱਡੀ ਸਕਰੀਨ ਵੀ ਲਗਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ ਇਸ ਤਰਫ। ਆ ਦੇਖ ਸਕਦੇ ਹੋ ਟੋਡਰਮੱਲ ਦੀਵਾਨ ਹਾਲ ਦੇ ਵਿੱਚ ਜਿਹੜਾ ਕੀਰਤਨ ਹੋ ਰਿਹਾ ਏ, ਉਸ ਜਗ੍ਹਾ ਤੋਂ ਇਸ ਜਗ੍ਹਾ ਤੇ ਲਾਈਵ ਦਿਖਾਇਆ ਜਾ ਰਿਹਾ ਏ। ਟੋਡਰਮੱਲ ਦੀਵਾਨ ਹਾਲ ਦੇ ਵਿੱਚ ਜਿਹੜਾ ਕਿ ਕੀਰਤਨ ਹੋ ਰਿਹਾ, ਇਹ ਕਾਫੀ ਵੱਡੀ ਇਸ ਜਗ੍ਹਾ ਤੇ ਵੀ ਸਕਰੀਨ ਲੱਗੀ ਹੋਈ ਹੈ। ਦੇਖ ਸਕਦੇ ਹੋ ਤੁਸੀਂ, ਇਹ ਲਾਈਵ ਕੀਤਾ ਗਿਆ ਏ। ਕਾਫੀ ਵੱਡੀ ਸਕਰੀਨ ਲਗਾਈ ਹੋਈ ਹੈ ਇਸ ਜਗ੍ਹਾ ਤੇ ਵੀ, ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ। ਤੇ ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ ਲਾਈਟਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਜਗ ਰਹੀਆਂ ਇਸ ਸਮੇਂ ਨਾ, ਬਹੁਤ ਸੋਹਣੀਆਂ ਲੱਗ ਰਹੀਆਂ ਨੇ ਲਾਈਟਾਂ। ਹਾਂਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਕਰੋ ਜੀ ਦਰਸ਼ਨ। ਇਸ ਸਥਾਨ ਤੇ, ਜਿਸ ਜਗ੍ਹਾ ਤੇ ਨਾ ਭੋਰਾ ਸਾਹਿਬ ਆ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਵਜੀਦੇ ਵੱਲੋਂ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਉਹਨਾਂ ਨੂੰ ਵਜ਼ੀਰ ਖਾਂ ਕਹਿੰਦਾ ਕਿ ਤੁਸੀਂ ਸਾਡਾ ਧਰਮ ਕਬੂਲ ਕਰ ਲਵੋ, ਈਨ ਮੰਨ ਲਓ ਸਾਡੀ। ਉਹ ਕਹਿੰਦੇ, ਸਾਹਿਬਜ਼ਾਦਿਆਂ ਨੇ ਕਿਹਾ ਕਿ ਜਿਹੜੇ ਧਰਮ 'ਤੇ ਸਾਡੇ ਪਿਓ ਦਾਦੇ ਗਏ ਨੇ, ਅਸੀਂ ਵੀ ਉਸੇ ਰਸਤੇ ਚੱਲਣਾ ਏ। ਤੇ ਸਿੱਖੀ ਧਰਮ ਦੇ ਵਿੱਚ ਦੇਖੋ ਜੀ, ਉਹਨਾਂ ਦੀ ਈਨ ਨਾ ਮੰਨੀ, ਬਹੁਤ ਲਾਲਚ ਦਿੱਤੇ, ਬਹੁਤ ਤਸੀਹੇ ਦਿੱਤੇ ਗਏ ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਜੋ ਕਿ ਉਮਰਾਂ ਦੇ ਵਿੱਚ ਛੋਟੇ ਸਨ, ਪਰ ਜਜ਼ਬਾਤ ਉਹਨਾਂ ਦੇ ਬਹੁਤ ਵੱਡੇ।
ਹਾਂਜੀ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਇਸ ਜਗ੍ਹਾ ਤੇ ਨਾ ਨਿੱਕੀਆਂ ਜਿੰਦਾਂ ਵੱਡੇ ਸਾਕੇ ਹੋਏ, ਉਹਨਾਂ ਨੂੰ ਦੇਖੋ ਨਾ ਈਨ ਮੰਨਣ ਕਰਕੇ ਵੀ ਇਸ ਜਗ੍ਹਾ ਤੇ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਵੀ ਜਿੱਦੇ ਵੱਲੋਂ। ਉਹ ਆ ਭੋਰਾ ਸਾਹਿਬ ਜੋ ਕਿ ਨੀਚੇ ਇਸ ਗੁਰਦੁਆਰਾ, ਉਹ ਵੀ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾ ਦਾਂਗੇ। ਤੇ ਦੇਖ ਸਕਦੇ ਹੋ ਤੁਸੀਂ ਇਸ ਜਗ੍ਹਾ ਤੇ ਸੰਗਤ ਬਹੁਤ ਦੂਰੋਂ ਦੂਰੋਂ ਹੋ ਕੇ ਨਤਮਸਤਕ ਹੋ ਰਹੀ ਆ। ਦੇਖ ਸਕਦੇ ਹੋ ਸੰਗਤਾਂ ਦਾ ਇਕੱਠ ਭਾਰੀ ਗਿਣਤੀ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੀ ਹੈ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚ ਰਹੀ ਹੈ ਨਤਮਸਤਕ ਹੋਣ ਦੇ ਲਈ। ਬਹੁਤ ਸੋਹਣੀ ਸਜਾਵਟ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ। ਪਹੁੰਚੇ ਹੋਏ ਗੁਰਦੁਆਰਾ ਫਤਿਹਗੜ੍ਹ ਸਾਹਿਬ। ਹਾਂਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਸ ਸਮੇਂ ਮੈਂ ਫਤਿਹਗੜ੍ਹ ਸਾਹਿਬ ਜੀ ਦੇ। ਦੇਖ ਸਕਦੇ ਹੋ ਸੰਗਤ ਬਹੁਤ ਦੂਰੋਂ ਦੂਰੋਂ ਹੋ ਕੇ ਨਤਮਸਤਕ ਹੋ ਰਹੀ ਹੈ। ਕਰੋ ਜੀ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ, ਜਿਸ ਜਗ੍ਹਾ ਤੇ ਸੰਗਤ ਬਹੁਤ ਦੂਰੋਂ ਦੂਰੋਂ ਆ ਕੇ ਪਹੁੰਚ ਕੇ ਨਤਮਸਤਕ ਹੋ ਰਹੀ ਆ। ਹਾਂਜੀ, ਸੰਗਤਾਂ ਤੁਸੀਂ ਵੇਖ ਸਕਦੇ ਹੋ ਕਾਫੀ ਰਸ਼ ਦੇ ਵਿੱਚ ਆ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ ਪਾਵਨ ਧਰਤੀ ਤੇ। ਹਾਂਜੀ, ਕਾਫੀ ਰਸ਼ ਆ ਇਸ ਸਮੇਂ ਨਾ ਗੁਰਦੁਆਰਾ ਫਤਿਹਗੜ੍ਹ ਸਾਹਿਬ, ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਭਾਰੀ ਰਸ਼ ਦੇ ਵਿੱਚ। ਕਰੋ ਜੀ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ।
ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ ਪਾਵਨ ਧਰਤੀ ਤੇ ਅੱਜ ਪਹੁੰਚੇ ਹਾਂ। ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ, ਜਿਸ ਜਗ੍ਹਾ ਦੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਫਤਿਹਗੜ੍ਹ ਸਾਹਿਬ ਜੀ ਦੇ, ਗੁਰਦੁਆਰਾ ਸਾਹਿਬ ਜੀ ਦੇ, ਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਜੀ ਦੀ। ਤੁਹਾਨੂੰ ਇਸ ਸਮੇਂ ਨਾ ਕਰਵਾਏ ਨੇ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ, ਜਿੱਥੋਂ ਦੁਨੀਆ ਲੱਖਾਂ ਕੋਹਾਂ ਕੋਹਾਂ ਦੂਰਾਂ ਤੋਂ ਪਹੁੰਚ ਕੇ ਨਤਮਸਤਕ ਹੋ ਰਹੀ ਆ। ਤੇ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਲੱਡੂ ਵੀ ਵੰਡੇ ਜਾ ਰਹੇ ਨੇ ਸੰਗਤਾਂ ਵੱਲੋਂ। ਉਹਨਾਂ ਦੀ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਜਾ ਰਹੇ ਨੇ। ਇਸ ਤਰਫ ਹੈਗਾ, ਇਸ ਤੋਂ ਨੀਚੇ ਹੈਗਾ ਜੀ ਭੋਰਾ ਸਾਹਿਬ ਆ। ਸੰਗਤਾਂ ਇਸ ਜਗ੍ਹਾ ਤੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਜੀ ਦੀ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੋਈ ਹੈ। ਤੇ ਇਹ ਇਸ ਜਗ੍ਹਾ ਤੇ ਨਾ ਭੋਰਾ ਸਾਹਿਬ ਆ, ਉਹ ਵੀ ਤੁਹਾਨੂੰ ਨੀਚੇ ਪਹੁੰਚ ਕੇ ਦਰਸ਼ਨ ਕਰਾਵਾਂਗੇ ਭੋਰਾ ਸਾਹਿਬ ਜੀ ਦੇ। ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ, ਜਿਸ ਜਗ੍ਹਾ ਤੇ ਨਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦੇ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਇਸ ਜਗ੍ਹਾ ਤੇ ਮੁੱਖ ਵਾਕ ਲਿਖਿਆ ਜਾਂਦਾ ਹੈ। ਇਹ ਵੀਰ ਸੇਵਾਦਾਰ ਨੇ, ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ। ਤੇ ਆਹ ਦੇਖੋ ਜੀ, ਕਰੋ ਜੀ ਦਰਸ਼ਨ। ਇਸ ਜਗ੍ਹਾ ਤੇ ਨੀਹਾਂ ਦੇ ਵਿੱਚ ਨਾ ਵਜੀਦ ਖਾਨ ਵੱਲੋਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦੇ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਇਹ ਉਹੀ ਸਥਾਨ ਆ। ਤੇ ਪੜ੍ਹ ਵੀ ਸਕਦੇ ਹੋ ਤੁਸੀਂ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ 9 ਸਾਲ ਤੇ ਬਾਬਾ ਫਤਿਹ ਸਿੰਘ ਜੀ 7 ਸਾਲ ਪੋਹ ਨਾਨਕਸ਼ਾਹੀ 236, 26 ਦਸੰਬਰ 1704 ਈਸਵੀ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ। ਉਹ ਉੱਥੇ ਹੀ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ। ਇਹ ਉਹੀ ਸਥਾਨ ਹੈ ਜੀ ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਜਿਉਂਦੇ ਨੀਹਾਂ ਵਿੱਚ ਸ਼ਹੀਦ ਕੀਤਾ ਗਿਆ ਸੀਗਾ ਤੇ ਬਾਬਾ ਫਤਿਹ ਸਿੰਘ ਜੀ ਨੂੰ। ਤੇ ਅੱਜ ਪਹੁੰਚੇ ਹੋਏ ਹਾਂ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ। ਤੇ ਤੁਸੀਂ ਵੇਖ ਸਕਦੇ ਹੋ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਵਿੱਚ ਪਹੁੰਚ ਕੇ ਸੰਗਤ ਇਸ ਜਗ੍ਹਾ ਤੇ ਨਤਮਸਤਕ ਹੋ ਰਹੀ ਹੈ। ਤੇ ਇਸ ਤਰਫ ਨਾ ਸੰਗਤਾਂ ਬੈਠ ਕੇ ਹਾਜ਼ਰੀਆਂ ਲਗਾਉਂਦੀਆਂ ਨੇ, ਪਾਠ ਕਰਦੀਆਂ ਨੇ। ਕਰੋ ਜੀ ਦਰਸ਼ਨ ਸੰਗਤਾਂ ਦੇ।
ਹਾਂਜੀ, ਤੁਸੀਂ ਕਰ ਰਹੇ ਹੋ ਦਰਸ਼ਨ ਇਸ ਸਮੇਂ ਨਾ ਭੋਰਾ ਸਾਹਿਬ ਜੀ ਦੇ, ਜਿਸ ਜਗ੍ਹਾ ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਨਾ ਭੋਰਾ ਸਾਹਿਬ ਜੀ ਦੇ, ਜਿਸ ਜਗ੍ਹਾ ਤੇ ਨਾ ਸੰਗਤਾਂ ਦੂਰੋਂ ਪਹੁੰਚ ਕੇ, ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਤੇ ਹਾਜ਼ਰੀ ਲਗਾ ਰਹੀਆਂ ਨੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚ ਕੇ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਦੇਖ ਸਕਦੇ ਹੋ ਜੀ, ਕਾਫੀ ਰਸ਼ ਹੈ ਇਸ ਜਗ੍ਹਾ। ਲਾਈਨਾਂ ਵਿੱਚ ਲੱਗ ਕੇ, ਕਤਾਰਾਂ ਵਿੱਚ ਲੱਗ ਕੇ ਨਤਮਸਤਕ ਹੋ ਰਹੀਆਂ ਨੇ ਸੰਗਤਾਂ। ਹਾਂਜੀ, ਕਰੋ ਜੀ ਦਰਸ਼ਨ।
ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਜੀ, ਚੱਲਦੇ ਚਲੋ।
ਇਹ ਉਹੀ ਸਥਾਨ ਹੈ ਜਿਸ ਜਗ੍ਹਾ ਤੇ ਨਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦਾ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ ਇਸ ਸਥਾਨ ਤੇ।
ਚੱਲਦੇ ਚਲੋ ਵਾਹਿਗੁਰੂ ਜੀ, ਚੱਲਦੇ ਚਲੋ ਜੀ।
ਤੇ ਇਹ ਵੀਰ ਸੇਵਾ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਇਹ ਵੀ ਵੱਡੇ ਕਰਮ ਵਾਲੇ ਨੇ, ਭਾਗਾਂ ਵਾਲੇ ਨੇ ਜਿਹੜੇ ਸੇਵਾ ਕਰ ਰਹੇ ਨੇ ਇਸ ਸਥਾਨ ਤੇ। ਹਾਂਜੀ, ਆਪਾਂ ਨਾ ਤੁਹਾਨੂੰ ਇਸ ਸਮੇਂ ਨਾ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਵਾਏ ਨੇ। ਇਹ ਸੇਵਾਦਾਰ ਨੇ ਵੀਰ, ਇਹ ਜਿਹੜੇ ਸੇਵਾ ਕਰ ਰਹੇ ਨੇ ਇਸ ਸਥਾਨ ਤੇ। ਹਾਂਜੀ, ਤੁਹਾਨੂੰ ਭੋਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰਾਏ ਨੇ, ਜਿਸ ਸਥਾਨ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦੇ ਨੀਹਾਂ ਵਿੱਚ, ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀਗਾ। ਤੇ ਆਹ ਇਸ ਤਰਫ ਪ੍ਰਸਾਦ ਮਿਲਦਾ ਏ। ਇਸ ਜਗ੍ਹਾ ਤੇ ਨਾ ਪ੍ਰਸਾਦ ਮਿਲਦਾ, ਦੇਗ ਮਿਲਦੀ ਆ। ਤੇ ਇਸ ਜਗ੍ਹਾ ਨਾ ਪ੍ਰਦਰਸ਼ਨੀ ਲੱਗੀ ਹੋਈ ਆ। ਡੈਕੋਰੇਸ਼ਨ ਦੇਖੋ ਜੀ, ਬਹੁਤ ਸੋਹਣੀ ਬਾਕਮਾਲ ਕੀਤੀ ਗਈ ਹੈ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੀ। ਚਾਨਣੀਆਂ ਤੇ ਲਾਈਟਾਂ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਹਾਂਜੀ, ਅਹਿਸਾਸ ਉਸ ਵੇਲੇ ਦਾ, ਕਲਾ ਪ੍ਰਦਰਸ਼ਨੀ।